ਅਹ ਸਾਡੇ ਉਸਤਾਦ ਰਮਲਾ ਜੀ ਤੁਹਾਡੀ ਸੇਵਾ 'ਚ ਹਾਜ਼ਰ ਹੋਣਗੇ। ਹਾਂਜੀ, bhajna amli ਆਓ ਜੀ ਕਿਸ਼ਨ ਜੀ, ਕਿਸ਼ਨ ਮੁਰਾਰੀ ਬਠਿੰਡੇ ਵਾਲਾ।
ਬਠਿੰਡੇ ਵਾਲਾ ਭੁੱਲ ਗਏ, ਚਲੋ ਕੋਈ ਨਹੀਂ। ਉਹ ਆਸ਼ਿਕ ਨਹੀਂ ਹੋਣਾ ਜਿਹੜਾ ਅੱਖ ਦੀ ਰਮਜ ਨਾ ਜਾਣੇ, ਪਰ ਅੱਜ ਕੱਲ੍ਹ ਦੇ ਆਸ਼ਿਕ ਅੱਖ ਦੀ ਰਮਜ ਘੱਟ ਜਾਣਦੇ ਆ, ਲੱਤ ਦੀ ਛੇਤੀ ਜਾਣ ਜਾਂਦੇ ਆ। ਚਲੋ ਤੁਹਾਡੇ ਰੂਬਰੂ ਫੇਰ ਉਹੀ ਹਾਸਿਆਂ ਦੇ ਬਾਦਸ਼ਾਹ ਜਨਾਬ bhajna amli ਜੀ। ਆਓ ਜੀ।
ਸੁੱਖੀ ਗਾਉਣ ਨਹੀਂ ਸੀ ਲੱਗਿਆ ਜਦੋਂ ਕੋਟ ਕਪੂਰੇ ਵਾਲਾ ਫਾਟਕ ਰਹਿੰਦੇ, ਅਸੀਂ ਡੇਢ ਡੇਢ ਘੰਟਾ ਫਾਟਕ ਤੇ ਖੜੇ ਰਹਿੰਦੇ ਸੀ। ਮੈਂ ਤਾਂ ਹਰਚਰਨ ਗਰੇਵਾਲ ਨਾਲ ਹੁੰਦਾ ਸੀ। ਬਾਬਿਆਂ ਦੀਆਂ ਗੱਲਾਂ ਕੀਤੀਆਂ, ਸਾਰੇ ਜਿੰਨੇ ਲੀਡਰ ਆ ਇਹਨਾਂ ਨੂੰ ਮੈਂ ਕੀ ਕਹਾਂ, ਇਹਨਾਂ ਨੇ ਨਰਕਾਂ ਦੇ ਜੀਵ ਬਣਨਾ, ਇਹਨਾਂ ਨੇ ਗਾਹਾਂ ਨੂੰ ਤੇ ਕੀੜੇ ਬਣਨਾ, ਕੀੜੇ। ਪਤਾ ਕਿਹੜੇ ਬਾਬੇ ਕੋਲੇ ਤੁਰੇ ਫਿਰਦੇ ਆ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਹੈ। ਇਹ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ ਆ, ਇਹ ਬੰਦੇ ਨੂੰ ਮੰਨਦੇ ਆ। ਸਾਲੇ ਉੱਥੇ ਆਏ ਆਏ ਖੜੇ ਆ, ਆਏ ਨਾ ਹੱਥ ਜੋੜ ਕੇ ਖੜੇ ਆ। ਜੇ ਕਿਤੇ ਧਰਮਰਾਜ ਮੈਂ ਹੁੰਦਾ ਨਾ, ਮੈਂ ਇਹਨਾਂ ਦੀਆਂ ਢੁੱਡਾਂ ਲਵਾਉਣੀਆਂ ਸੀ, ਮੈਂ ਤੁਹਾਨੂੰ ਦੱਸਾਂ। ਤਪੋ ਰਾਏ ਰਾਜੋ ਨਰਕ, ਇਹਨਾਂ ਦੀ ਕੋਈ ਜਾਤ ਨਹੀਂ, ਇਹਨਾਂ ਦਾ ਕੋ- ਕੋਈ ਇਹਨਾਂ ਦਾ ਗੁਰੂ ਪੀਰ ਨਹੀਂ ਹੈ, ਕੁਛ ਨਹੀਂ ਹੈ। ਵੋਟਾਂ ਪਿੱਛੇ ਗਧੇ ਨੂੰ ਪਿਓ ਕਹਿ ਦਿੰਦੇ ਆ। ਪਤਾ ਲੱਗਦਾ ਲక్ష్ਮੀ ਦੇ ਮੂੰਹ ਨੂੰ ਸਲਾਮਾ, ਕ੍ਰਿਸ਼ਨ ਨੂੰ ਮੱਥਾ ਕੋਈ ਨਹੀਂ ਟੇਕਦਾ। ਕਹਿੰਦਾ ਅਖਬਾਰ ਤੇ ਲਾਉਣੀ, ਮੈਂ ਕਿਹਾ ਮੇਰੀ ਨਾ ਲਾਈ, ਮੇਰੇ ਤਾਂ ਗਿੱਟੇ ਹੀ ਦੇ ਦੇ ਹੁੰਦੇ ਆ। ਇਹ ਗੁੜੀ ਦੇ ਬਾਂਦਰ ਦੀ ਗੱਲ, ਬਾਬਿਆਂ ਦੀ ਗੱਲ ਕਰੂੰਗਾ, ਨਸ਼ੇ ਦੀ ਫੀਮ ਦੀ ਗੱਲ। ਫੀਮ ਹੁਣ ਸੁੱਖੀ ਵਰਤਾਉਣ ਵਾਲਾ ਕੰਮ ਨਹੀਂ ਰਿਹਾ, ਇੰਨੀ ਮਹਿੰਗੀ ਹੋ ਗਈ। ਤੇ ਆਪਣਾ ਜਿਉਂਦੇ ਰਹੋ। ਬੰਦੇ ਸਟੇਜ ਤੇ ਬੜੇ ਪਤਵੰਤੇ ਸੱਜਣ ਬੈਠੇ ਆ। ਸੁੱਖੀ ਨੇ ਜਿੰਨੇ ਗੀਤ, ਹਰ ਗੀਤ ਦੇ ਵਿੱਚ ਕੱਲੀ ਕੱਲੀ ਗੱਲ ਮੁੰਡੇ ਦੀ ਬਹੁਤ ਪਿਆਰੀ ਹੈ, ਇਹਦੇ ਚ ਕੋਈ ਸ਼ੱਕ ਨਹੀਂ, ਮੰਨਣ ਵਾਲੀ ਆ। ਕਿਉਂਕਿ ਮੈਂ ਤਾਂ ਵਾਂ, ਮੈਨੂੰ ਡਬਲ ਸ਼ਿਫਟ ਲਾਉਣੀ ਪੈਂਦੀ ਹੈ, ਮੈਂ ਕੀ ਕਰਾਂ, ਨਹੀਂ ਤਾਂ ਸਿੰਗਰ ਇੱਕ ਸ਼ਿਫਟ ਲਾ ਕੇ ਚਲੇ ਜਾਂਦੇ ਆ, ਮੇਰਾ ਕੀ ਕਰਾਂ ਹੁਣ, ਬੱਚੀ ਆ ਘਰੇ ਇਕੱਲੀ ਆ ਵਿਚਾਰੀ, ਮੈਂ ਦੱਸਿਆ ਸੀ। ਚਲੋ ਬੜੀ ਖੁਸ਼ੀ ਵਾਲੀ ਗੱਲ ਆ। ਨਹੀਂ ਤਾਂ ਸਿੰਗਰ ਨਾ ਨਾਲ ਦੀ ਕੁੜੀ ਦਾ ਸਾਰੀ ਜ਼ਿੰਦਗੀ ਵਿਆਹ ਹੀ ਨਹੀਂ ਹੋਣ ਦਿੰਦੇ। ਇਹ ਜਿਵੇਂ ਬਲਦ ਨਹੀਂ ਹੁੰਦਾ, ਬਲਦ ਵਾਹ ਕੇ ਆਪਾਂ ਫਿਰ ਬਾਅਦ ਚ ਉਹਨੂੰ ਛੱਡ ਦਿੰਦੇ ਆ, ਜਦੋਂ ਹੋ ਜਾਂਦਾ ਨਾ ਹੁਣ ਉਹ ਬਾਅਦ ਕਿਤੇ ਕਿਸੇ ਦੇ ਤਰ੍ਹਾਂ ਮੂਹਰੇ ਫਿਰਦਾ, ਉਹ ਡੰਡਾ ਪੁਰੇ ਤੇ ਮਾਰਦਾ, ਫਿਰ ਗਾਹਾਂ ਤੁਰ ਜਾਂਦਾ। ਬਹੁਤ ਸਾਰੇ ਨੇ ਕੀਤੀ ਆ। ਇੱਥੇ ਹੁਣ ਇੱਕ ਵੋਟਾਂ 'ਚ ਖੜਾ ਵਾ, ਉਹਨੇ ਕੀਤੀ ਆ ਤਾਂ ਸਾਰੀ ਜ਼ਿੰਦਗੀ ਵਿਆਹ ਨਹੀਂ ਹੋਣ ਦਿੱਤਾ। ਉਹ ਜਦੋਂ ਫੱਟਰ ਜੀ ਹੋ ਗਈ ਉਦੋਂ ਛੱਡਤੀ।
ਆ ਮੈਨੂੰ ਸੁੱਖੀ ਕਹਿੰਦਾ ਕਹਿੰਦਾ ਬਣਾਈ ਆ ਬਹੁਤ ਢਿੱਲੋਂ ਨੇ bhajna amli ਨੇ ਪ੍ਰਾਪਰਟੀ। ਮੈਂ ਤਾਂ ਜਿਹੜੀ ਬਣਾਈ ਸੀ ਉਹ ਦੱਬੀ ਬੈਠਾ, ਉਹੀ ਆ ਜਿਹੜਾ ਭਦੌੜ ਤੋਂ ਖੜਾ। ਇਹ ਬਣ ਜੇ ਨਾ ਐਮਐਲਏ ਬਣ ਜੇ, ਫੇਰ ਮੈਂ ਇਹਨੂੰ ਅਖਬਾਰਾਂ 'ਚ ਦੱਸੂਗਾ ਵੀ ਕਿਵੇਂ ਜਿਹੜਾ ਬੰਦਾ ਪੰਦਰਾਂ ਸਾਲ ਜਿਹਨੂੰ ਬਿਠਾਇਆ ਹੋਵੇ ਕੋਠੀ 'ਚ ਬਗੈਰ ਕਿਰਾਏ ਤੋਂ, ਕਿਰਾਇਆ ਵੀ ਨਹੀਂ ਦਿੰਦਾ। ਇਹਦੀ ਕੋਠੀ 'ਚ ਉਧਰ ਪਾਣੀ ਆ ਗਿਆ ਸੀ ਤੇ ਕੋਈ ਕਾਗਜ਼ ਨਹੀਂ ਹੈ, ਕੋਈ ਕੁਛ ਨਹੀਂ ਹੈ, ਬੰਦੇ ਦਾ ਕਬਜ਼ਾ ਬੈਠਾ। ਹੁਣ ਜੇ ਤਾਂ ਡਾਂਗ ਵਾਲਾ ਹੁੰਦਾ, ਇਹਦੇ ਦੁੱਖ ਦੀ ਥਾਂ ਤੇ ਮਾਰਦੇ ਡਾਂਗ ਹੈਂ, ਫੇਰ ਇਹਨੂੰ ਪਤਾ ਲੱਗਦਾ। ਮੈਂ ਕਹਿੰਦਾ ਨਹੀਂ, ਅਕਾਲ ਪੁਰਖ ਵਾਹਿਗੁਰੂ ਜਦੋਂ ਮੇਰੀ ਹੋਈ ਤਾਂ ਮਿਲ ਜੂ, ਕੋਈ ਗੱਲ ਨਹੀਂ, ਮੇਰੇ ਕੋਲੇ ਆਪਣੀ ਗੁਜ਼ਾਰੇ ਜੋਗੀ ਹੈਗੀ ਆ। ਜਿਉਂਦਾ ਰਹਿ ਸੁੱਖੀ। ਕਿਵੇਂ ਆ ਦੁੱਖ ਦੇਣੀ ਹੈ?
ਭਜਨੇ ਸੁੱਖੀ ਨੇ ਬਾਬਿਆਂ ਦੀ ਗੱਲ ਕੀਤੀ ਆ, ਲੈ ਬਾਬਿਆਂ ਤੋਂ ਗੱਲ ਯਾਦ ਆ ਗਈ, ਮਰ ਜਾਣਾ ਕਹਿੰਦੇ ਤੂੰ ਵੀ ਬਾਬਾ ਬਣ ਗਿਆ।
ਬਣ ਗਿਆ, ਬਣ ਗਿਆ, ਬਣਿਆ ਤਾਂ ਸੀ ਵੀ ਮੈਂ ਤੁਹਾਨੂੰ ਦੱਸਾਂ ਵੀ ਨਸ਼ਾ ਮਾੜਾ।
ਵੇ ਕਿਵੇਂ ਬਣ ਗਿਆ? ਹਾਂ।
ਮੈਂ ਤੁਹਾਨੂੰ ਦੱਸਦਾ ਵੀ ਜਿੰਨੀ ਕਮਾਈ ਕਰਕੇ ਲਾਉਂਦਾ ਸੀ ਉਨੀ ਕੁ ਮੈਂ ਫੀਮ ਖਾ ਜਾਂਦਾ ਸੀਗਾ।
ਆਹੋ।
ਨਿਆਣਿਆਂ ਦੀਆਂ ਫੀਸਾਂ ਦੇਣ ਦੇਣੀਆਂ ਰਹਿਣਗੀਆਂ।
ਅੱਛਾ।
ਘਰ ਵਾਲੀ ਨਾਲ ਨਿੱਤ ਲੜਾਈ ਹੋਣ ਲੱਗ ਗਈ ਜਦੋਂ, ਕਿਉਂਕਿ ਰਾਸ਼ਨ ਪੱਤਾ ਲਿਆਉਣਾ ਨਹੀਂ, ਜਿੰਨੇ ਕਰਕੇ ਲਿਆਉਣੇ, ਕਮਾ ਕੇ ਲਿਆਉਣੇ, ਉਹਨਾਂ ਨਾਲ ਨਸ਼ਾ ਖਾ ਜਾਣਾ।
ਹੂੰ।
ਇੰਨੀ ਲੜਾਈ ਹੋਣ ਲੱਗ ਗਈ, ਮੈਂ ਕਿਹਾ ਇਹਦੇ ਨਾਲੋਂ ਤਾਂ ਮਰੇ ਹੀ ਚੰਗੇ ਆ।
ਅੱਛਾ।
ਮੈਂ ਕਿਹਾ ਅੱਜ ਮੈਂ ਜਾਂਦਾ ਹੀ ਗੱਡੀ ਥੱਲੇ ਜਾ ਕੇ ਸਿਰ ਦੇ ਦੇਣਾ।
ਹਾਏ, ਐ ਕਾਹਨੂੰ ਕਿਹਾ ਮੋਇਆ?
ਹਾਂ, ਮੈਂ ਕਿਹਾ ਮਰੇ ਹੀ ਚੰਗੇ। ਮੈਂ ਜਾ ਕੇ ਗੱਡੀ ਦੇ ਕੋਲੇ ਬੈਠ ਗਿਆ ਲਾਈਨਾਂ ਤੇ, ਦੋ ਤਿੰਨ ਗੱਡੀਆਂ ਮੈਂ ਲੰਘਾਤੀਆਂ।
ਅੱਛਾ।
ਮੈਂ ਕਿਹਾ ਅਮਲੇ ਅੰਦਰੋਂ ਡਰਪੋਕ ਹੀ ਹੁੰਦੇ ਆ, ਮਰਨਾ ਹੀ ਆ, ਮਰ ਜਾਂਗੇ, ਹੁਣ ਅਗਲੀ ਹੋਰ ਆਉਣ ਵਾਲੀ ਉਦੋਂ ਮਰ ਜਾਂਗੇ।
ਅੱਛਾ।
ਮੈਂ ਅੱਖਾਂ ਮੀਚ ਕੇ ਨਾ, ਵਾਹ ਬਾਬਾ ਜੀ, ਦਸ ਦਸ ਤੇ ਇਕੱਠੇ ਕਰਵਾ ਕੇ ਲਿਆਏ ਆ ਘਰੋਂ। ਜਿਉਂਦੇ ਰਹੋ, ਜਿਉਂਦੇ ਰਹੋ। ਇਨਾਮ ਤਾਂ ਸਭ ਤੋਂ ਵੱਡਾ ਹੀ ਹੈ ਵੀ ਤੁਸੀਂ ਪਿਆਰ ਦੇ ਨਾਲ ਸੁਣ ਰਹੇ ਹੋ, ਪਰ ਸਾਰੇ ਕਲਾਕਾਰ ਰਹੀ। ਤਿੰਨਾਂ ਮਹੀਨੇ ਬਾਅਦ ਜਦੋਂ ਮੈਂ ਦੇਖਿਆ, ਹਾ ਹਾ, ਮੇਰੇ ਸਾਹਮਣੇ ਸੰਗਤ ਬੈਠੀ, ਰੁਪਈਆਂ ਦਾ ਢੇਰ ਲੱਗਿਆ ਪਿਆ।
ਅੱਛਾ। ਕਮਾਲ ਹੋ ਗਈ ਅਮਲੀਆ।
ਕੰਮ ਖਰਾਬ ਤਾਂ ਹੋ ਗਿਆ ਵੀ ਮੇਰੇ ਜਿਹੜੇ ਚੇਲੇ ਸੀ ਉਹ ਲੰਡੂ ਚੇਲੇ ਬਣ ਗਏ।
ਅੱਛਾ।
ਬਸ ਆ ਸੂਟਾ ਲਾਉਣ ਵਾਲਾ, ਕੋਈ ਫੀਮ ਖਾਣ ਵਾਲਾ, ਕੋਈ ਕੁਛ ਕਰਨ ਵਾਲਾ।
ਮਰ ਜਾਣੇ ਮਾੜੀਆਂ ਵਹਿਬਤਾਂ ਚ ਪੈ ਗਿਆ।
ਮੈਨੂੰ ਕਹਿੰਦੇ ਵੀ ਬਾਬਾ ਜੀ ਗੱਲ ਸੁਣ, ਵੀ ਆਪਣੀ ਸੰਗਤ ਹਜੇ ਘੱਟ ਆ, ਵੀ ਐਂ ਕਰੋ ਵੀ ਥੋੜਾ ਜਿਹਾ ਨਾ ਆਪਾਂ ਬਾਬਾ ਰਾਮਦੇਵ ਵਾਂਗੂ ਨਾ ਪਿੰਡਾ ਤੁਹਾਡਾ ਵਧੀਆ ਵਾ, ਸਰੀਰ ਤੁਹਾਡਾ ਠੀਕ ਆ, ਤੇ ਆ ਵੀ ਥੋੜਾ ਜਿਹਾ ਨਾ ਯੋਗਾ ਜਾਗਾ ਕਰਿਆ ਕਰੋ ਮਾੜਾ ਜਿਹਾ, ਆਪਾਂ ਹੈ ਆਪਣਾ ਲੌਂਗ ਬਲੌਂਗ ਕਪਾਲ ਭਾਤੀ ਕਰਨੀ ਆ, ਮਾੜੀ ਜਿਹੀ ਸੰਗਤ ਹੋਰ ਵਧੂਗੀ, ਵੀ ਪਿੰਡੇ ਤੇ ਮਾੜਾ ਮੋਟਾ ਪੱਟਾ ਪੁੱਟਾ ਤੇ ਮੋਰਨੀਆਂ ਮਾਰਨੀਆਂ ਪਵਾ।
ਹੂੰ। ਵੇ ਕਰਨਾ ਕੀ ਆ? ਅੱਛਾ।
ਮੈਂ ਕਿਹਾ ਨਾ ਨਾ ਨਾ, ਇਹ ਕੰਮ ਬਾਬਿਆਂ ਨੂੰ ਸੌਂਦੇ ਹੈ, ਇਹ ਇਹ ਕੰਮ ਮੈਂ ਨਹੀਂ ਕਰ ਸਕਦਾ।
ਹਾਂ। ਆਹੋ।
ਕਹਿੰਦੇ ਬਾਬਾ ਦੇਖ ਲੈ, ਸਾਡੇ ਕਰਕੇ ਤੇਰੀ ਸੰਗਤ ਹੈ, ਸੂਟਾ ਸਾਟਾ ਮੈਂ ਵੀ ਲਾਉਣ ਲੱਗ ਗਿਆ।
ਹੂੰ। ਹੂੰ। ਹੂੰ।
ਕਿ ਸੂਟਾ ਲਾਉਂਦੇ ਲਾਉਂਦੇ ਨਹਾਉਣ ਤੋਂ ਬਾਅਦ ਮੋਰਨੀ ਪਾਉਣੀ ਤਾਂ ਖੱਬੇ ਪੱਟ ਤੇ ਸੀ, ਨਸ਼ੇ 'ਚ ਪਾ ਬੈਠਾ ਸੱਜੇ ਪੱਟ ਤੇ।
ਕਿੱਥੇ ਪਾ ਬੈਠਾ? ਫੇਰ?
ਪਾ ਕੇ ਜਦੋਂ ਮੈਂ ਬਾਹਰ ਨਿਕਲ ਗਿਆ, ਧੋਤੀ ਚਾ ਕੇ ਜਦੋਂ ਮੈਂ ਬੈਠਾ, ਸੰਗਤ ਬਾਬਾ ਜੀ ਆ ਕੀ ਭਾਣਾ ਵਾਪਰ ਗਿਆ?
ਹੂੰ।
ਮੈਂ ਕਿਹਾ ਭਗਤ ਕੀ ਗੱਲ ਹੋ ਗਈ?
ਹੂੰ।
ਕਹਿੰਦੇ ਬਾਬਾ ਜੀ ਅੱਗੇ ਮੋਰਨੀ ਤੁਹਾਡੇ ਖੱਬੇ ਪੱਟ ਤੇ ਸੀ, ਅੱਜ ਸੱਜੇ ਪੱਟ ਤੇ ਪਾਈ ਫਿਰਦੇ ਹੋ।
ਹੁਣ ਕੀ ਕਿਹਾ ਲੋਕਾਂ ਨੂੰ?
ਮੈਂ ਕਿਹਾ ਬੱਚੇ ਉੱਡਣ ਵਾਲੇ ਜਾਨਵਰ ਆ, ਇਹਨਾਂ ਦਾ ਕੀ ਹੈ, ਇਧਰ ਉਡਾਰੀ ਮਾਰੀ। ਮੈਂ ਕਿਹਾ ਕਿੱਥੇ ਦਾ ਬੈਠੇ ਤੇ ਮੇਰਾ ਤਾਂ ਕੰਮ ਫਿਰ ਕੰਮ ਖਰਾਬ ਮੇਰਾ ਤਾਂ ਹੋਇਆ ਬਈ ਜਦੋਂ ਮੈਂ ਮਾੜੇ ਕੰਮ ਕਰਨ ਲੱਗ ਗਿਆ ਹੈ, ਤੇ ਜਿਹੜੀ ਗਿੱਦੜ ਸਿੰਗੀ ਦੀ ਸੁੱਕ ਕੇ ਕੜਕ ਹੋ ਗਈ, ਤਾਂ ਕੰਮ ਪੁੱਠੇ ਬਚਨ ਪੈਣ ਲੱਗ ਗਏ।
ਹਾਂ। ਹੂੰ। ਫੇਰ ਪੁੱਠੇ ਬਚਨ ਪੈਣ ਲੱਗੇ।
ਜਦੋਂ ਬਚਨ ਪੁੱਠੇ ਪੈਣ ਨਾਲ ਹੀ ਕੁੱਟ ਪੈਣ ਲੱਗ ਗਈ, ਤੇ ਕੱਟ ਕੁੱਟ ਪੈਣ ਲੱਗੀ, ਸੰਗਤ ਹਟ ਗਈ।
ਅੱਛਾ। ਲੈ ਬਚਨ ਤੋਂ ਗੱਲ ਯਾਦ ਆ ਗਈ ਭਜਨਿਆ।
ਹਾਂ
ਕਹਿੰਦੇ ਬਚਨ ਤੇਰੇ ਵੈਸੇ ਚੰਗੇ ਵੀ ਕਦੇ ਹੋਏ ਆ, ਪੂਰੇ ਵੀ ਹੁੰਦੇ ਸੀਗੇ?
ਹਾਂ, ਬਚਨ ਪੂਰੇ ਮੇਰੇ ਹੁੰਦੇ ਰਹੇ ਆ।
ਹੁੰਦੇ ਰਹੇ ਆ?
ਹਾਂ, ਆਉਂਦੇ।
ਹੁਣ ਵੀ ਹੁੰਦੇ ਆ ਕਿ ਨਹੀਂ? ਲੈ ਗੱਲ ਸੁਣ, ਮੇਰੇ ਵੀਰ ਦੇ ਵਿਆਹ ਹੋਣ ਨੂੰ ਚਾਰ ਸਾਲ ਹੋ ਗਏ।
ਹਾਂ, ਤੇ ਮੈਂ ਕੀ ਕਰਾਂ?
ਵੇ ਘਰ ਪਾਪਾ ਕਰਦਾ, ਭਰਜਾਈ ਦੇ ਜਵਾਕ ਨਹੀਂ ਹੁੰਦਾ।
ਅੱਛਾ,
ਕੋਈ ਬਚਨ ਕਰਦੇ, ਕੋਈ ਜ- ਕੋਈ ਬਚਨ ਕਰਦੇ ਜਿੰਨਾ ਮੇਰੀ ਭਰਜਾਈ ਦੇ ਜਵਾਕ ਹੋ ਜੇ।
ਜਵਾਕ ਕੀ ਸਵਾਹ ਹੋਣਾ, ਮੁੰਡਾ ਤਾਂ ਦਿਨ ਪਰ ਰਾਤ ਵੋਟਾਂ ਵਾਲਾ ਨਾਲ ਤੁਰਿਆ ਫਿਰਦਾ ਰਹਿੰਦਾ, ਫੇਰ ਕਹਿੰਦੇ ਭੱਜਣਾ ਫਿਰ ਤੇ ਵੋਟਾਂ ਹੈ।
ਕੀ ਗੱਲ ਹੋ ਗਈ? ਬੇਟੇ ਮੂੰਹ ਤੇਰੇ ਮੂੰਹ।
ਆਇਆ ਗੱਲ ਸੁਣ ਲੈ, ਮੰਗਲਵਾਰ ਵਾਲੇ ਦਿਨ ਕੇਲਿਆਂ ਦਾ ਪ੍ਰਸ਼ਾਦ ਜਾ ਕੇ ਵੱਡੇ ਮੰਦਰ ਚੜਾ।
ਚੰਗਾ।
ਜੇ ਪ੍ਰਸ਼ਾਦ ਦੇ ਵਿੱਚ ਕੰਜੂਸੀ ਕੀਤੀ ਆ ਤਾਂ ਕੱਜਣ ਕੀ ਭੁੰਡ ਵਾਲਾ ਹਾਲ ਹੋਊ।
ਹਾਏ, ਉਹਦੇ ਨਾਲ ਕੀ ਹੋਇਆ ਸੀ?
ਉਹਦੇ ਅੱਠ ਸਾਲ ਹੋ ਗਏ ਸੀ ਵਿਆਹ ਹੋਏ ਨੂੰ, ਨਿਆਣਾ ਨਿੱਕਾ ਨਹੀਂ ਸੀ।
ਅੱਛਾ। ਦਸ ਵਿਚਾਰੀ ਇੰਨੀ ਮਾੜੀ ਕਿਸਮਤ।
ਹਾਂ, ਮੈਂ ਕਿਹਾ ਮੰਗਲਵਾਰ ਵਾਲੇ ਦਿਨ ਕੇਲਿਆਂ ਦਾ ਪ੍ਰਸ਼ਾਦ ਵੱਡੇ ਮੰਦਰ ਜਾ ਕੇ ਚੜਾ ਦੀ।
ਅੱਛਾ।
ਦੂਜੇ ਦਿਨ ਦੇਖਿਆ ਝੋਲਾ ਚੱਕੀ ਜਾਵੇ ਹੈਂ।
ਹੂੰ।
ਮੈਂ ਕਿਹਾ ਇਹਦੇ ਚ ਕੀ ਆ? ਕਹਿੰਦੀ ਬਾਬਾ ਜੀ ਤੁਸੀਂ ਕਿਹਾ ਸੀ ਕੇਲੇ ਚੜਾਉਣੇ ਆ।
ਵੇ ਕੇਲੇ ਹੀ ਹੋਣਗੇ।
ਜਦੋਂ ਮੈਂ ਝੋਲੇ ਦੇ ਥੱਲੇ ਹੱਥ ਲਾ ਕੇ ਦੇਖਿਆ, ਮੈਨੂੰ ਕੁਛ ਆਟੇ ਵਾਂਗੂ ਲੱਗਿਆ।
ਆਟਾ।
ਜਦੋਂ ਮੈਂ ਝੋਲੇ ਦਾ ਮੂੰਹ ਖੋਲ ਕੇ ਦੇਖਿਆ, ਓਏ ਹੋਏ, ਝੋਲੇ 'ਚ ਸੜੇ ਆਣ ਮਾੜੇ ਗੜੇ ਸੜੇ ਗੰਡ ਗੜਾਲੇ ਐਡੇ ਐਡੇ ਮਿਰਚਾਂ ਵਰਗੇ ਕੇਲੇ। ਮੈਂ ਕਿਹਾ ਸ਼ਰਮ ਕਰ, ਮੰਦਰ ਚੱਲੀਆਂ, ਮੁੰਡਾ ਲੈਣ ਚੱਲੀਆਂ, ਕੇਲੇ ਤਾਂ ਚੱਜ ਹਾਲ ਤੇ ਲੈ ਜਾ।
ਆਹੋ।
ਕਹਿੰਦੀ ਬਾਬਾ ਜੀ ਕੇਲਿਆਂ ਨੂੰ ਕੀ ਹੈ?
ਅੱਛਾ।
ਮੈਂ ਕਿਹਾ ਖਾ ਕੇ ਦਿਖਾ ਤਾਂ।
ਕੀ ਕਹਿੰਦੀ?
ਕਹਿੰਦੀ ਖਾ ਕੇ ਮੈਂ ਬਿਮਾਰ ਹੋਣਾ।
ਕਮਲੀ ਨੂੰ ਪੁੱਛਣ ਵਾਲਾ ਹੋਵੇ ਭਲੀਏ ਲੋਕੇ, ਮੰਦਰ ਵਿੱਚ ਵੀ ਤਾਂ ਬੰਦਿਆਂ ਨੇ ਕੇਲੇ ਖਾਣੇ ਆ।
ਪਰ ਦੋ ਸਾਲ ਬਾਅਦ ਜਦੋਂ ਮੈਨੂੰ ਮਿਲੀ ਆ, ਹੋਏ ਮੈਨੂੰ ਦੇਖ ਕੇ ਲੁੱਡੀਆਂ ਪਾਉਂਦੀ ਆਵੇ, ਭੰਗੜਾ ਪਾਉਂਦੀ ਆਵੇ। ਕਹਿੰਦੀ ਬਾਬਾ ਭਜਨਿਆ ਤੇਰੇ ਬਚਨ ਪੂਰੇ ਹੋ ਗਏ।
ਬਚਨ ਪੂਰੇ ਹੋ ਗਏ।
ਕਹਿੰਦੀ ਮੁੰਡਾ ਹੋ ਗਿਆ।
ਵੇ ਮੁੰਡਾ ਹੋ ਗਿਆ।
ਕਹਿੰਦੀ ਬਾਬਾ ਜੀ ਮੁੰਡਾ ਤਾਂ ਹੋ ਗਿਆ, ਮੁੰਡਾ ਜਿੱਦਣ ਦਾ ਹੋਇਆ ਨਾ ਮੁੰਡੇ ਦਾ ਲੱਕ ਜਿਹਾ ਨਹੀਂ ਖੜਦਾ।
ਤੈਂ ਕੀ ਕਿਹਾ?
ਮੈਂ ਕਿਹਾ ਬੀਬੀਆ ਫਿਰ ਕੇਲਿਆਂ ਦਾ ਕਿਹੜਾ ਖੜਦਾ ਸੀ? ਤੇ ਹਾਂ
ਗੱਲ ਸੁਣ, ਪਿੱਛੇ ਤੇ ਬੜਾ ਰੌਲਾ ਸੁਣਿਆ ਸੀ ਮੈਂ, ਤੈਂ ਵੀ ਸੁਣਿਆ ਹੋ।
ਕਾਹਦਾ
ਕਹਿੰਦੇ ਲੁਧਿਆਣੇ ਸ਼ਹਿਰ ਦੇ ਵਿੱਚ ਚਾਰ ਪੰਜ ਮੁੰਡੇ ਕਾਫੀ ਪੜ੍ਹੇ ਲਿਖੇ ਆ।
ਨਹੀਂ, ਪਹਿਲਾਂ ਬਾਂਦਰ ਦੀ ਗੱਲ ਕਰ ਲੈ। ਦੇਖ ਮੈਂ ਬਾਂਦਰ ਟਿਕ ਕੇ ਨਹੀਂ ਬੈਠਦਾ, ਬਾਂਦਰ ਤਾਂ ਵਿਗੜਿਆ ਹੋਇਆ ਬੰਦਾ ਵਾ। ਤੂੰ ਦੱਸਾਂ, ਇਹਨੇ ਤਾਂ ਇੱਕ ਦਫਾ ਸ਼ੇਰ ਤੇ ਸ਼ੇਰਨੀ ਦੀ ਬੜੀ ਬੇਇੱਜ਼ਤੀ ਕੀਤੀ ਸੀ।
ਅੱਛਾ। ਵੇ ਇੱਕ ਲੰਡੂ ਜਿਹੇ ਬਾਂਦਰ ਨੇ ਸ਼ੇਰ ਦੀ ਬੇਇੱਜ਼ਤੀ ਕਰਤੀ।
ਆ ਹਾਂ, ਭਾਦਸੋਂ ਵਾਲੇ ਵੀਰ ਦੀ ਗੱਲ ਆ, ਪਤਾ ਵਾ ਮੁੰਡਾ ਜਾਂਦਾ ਭਾਦਸੋਂ ਉਧਰੋਂ, ਤੇ ਉੱਥੇ ਕਿਤੇ ਨਾ ਦਰਖਤ ਦੇ ਉੱਪਰ ਤੇ ਸ਼ੇਰ ਤੇ ਸ਼ੇਰਨੀ, ਕਲਯੁੱਗ ਅੱਜ ਕੱਲ੍ਹ ਇਹ ਦਰਖਤਾਂ ਤੇ ਵੀ ਚੜ੍ਹ ਜਾਂਦੇ।
ਅੱਛਾ।
ਤੁਸੀਂ ਦੇਖਣਾ ਡਿਸਕਵਰੀ ਚੈਨਲ ਤੋਂ ਦਰਖਤਾਂ ਤੇ ਆ ਤੇਂਦੂਏ ਤੂੰਦੀਆਂ ਜਿਹੜੇ ਚੀਤੇ ਚੂਤੇ ਸਾਰੇ ਚੜ੍ਹ ਜਾਂਦੇ।
ਅੱਛਾ। ਹਾਂ।
ਉੱਪਰ ਸ਼ੇਰ ਤੇ ਸ਼ੇਰਨੀ ਚੜੇ ਬੈਠੇ, ਉਧਰ ਆ ਲੰਡੂ ਜਿਹਾ ਬਾਂਦਰ ਆਇਆ, ਲੱਗ ਗਿਆ ਸ਼ੇਰ ਨੂੰ ਗਾਲਾਂ ਕੱਢ।
ਦਰਖਤ ਤੇ। ਹੂੰ। ਬਾਂਦਰ ਸ਼ੇਰ ਨੂੰ ਗਾਲਾਂ ਕੱਢੇ।
ਥੱਲੇ ਉਤਰ, ਵੱਡਾ ਜੰਗਲ ਦਾ ਰਾਜਾ ਬਣਿਆ ਬੜਾ, ਥੱਲੇ ਉਤਰ। ਹੈਂ, ਸ਼ੇਰ ਆਰਾਮ ਨਾਲ ਨੀਵੀਂ ਪਾਈ ਕੇ ਬੈਠਾ। ਸ਼ੇਰਨੀ ਕਹਿੰਦੀ ਕਮਾਲ ਕਰਦੇ ਹੋ, ਲੰਡੂ ਜਿਹਾ ਬਾਂਦਰ ਤੁਹਾਨੂੰ ਗਾਲਾਂ ਕੱਢੀ ਜਾਂਦਾ, ਤੁਸੀਂ ਜੰਗਲ ਦੇ ਰਾਜੇ ਹੋ, ਤੁਹਾਨੂੰ ਸ਼ਰਮ ਨਹੀਂ?
ਹੂੰ।
ਕਹਿੰਦਾ ਕਹਿੰਦਾ ਕਮਲਾ ਵਾ, ਗਾਲਾਂ ਕੱਢ ਕੇ ਮੁੜ ਜਿਓ, ਕੋਈ ਗੱਲ ਨੀ, ਬੈਠ ਬੈਠੀ ਰਹਿ।
ਆਹੋ। ਹੱਦ ਹੋ ਗਈ।
ਦੁਬਾਰਾ ਫੇਰ ਆ ਗਿਆ ਗੇੜਾ ਜਲਦੀ ਕਿ ਜਿਵੇਂ ਸਾਲਾ ਪੈਗ ਲਾ ਕੇ ਆਇਆ। ਥੱਲੇ ਉਤਰ, ਵੱਡਾ ਜੰਗਲ ਦਾ ਰਾਜਾ, ਤੇਰੀਆਂ ਪੱਟਾਂ ਮੁੱਛਾਂ ਥੱਲੇ ਉਤਰ ਹੈ। ਸ਼ੇਰ ਤਾਂ ਬੈਠਾ ਰਿਹਾ ਨੀਵੀਂ ਜੀ ਪਾ ਕੇ, ਸ਼ੇਰ ਨੂੰ ਚੜਿਆ ਗੁੱਸਾ, ਸ਼ੇਰ ਨੇ ਮਾਰੀ ਛਾਲ, ਮੂਹਰੇ ਬਾਂਦਰ ਮਗਰ ਸ਼ੇਰ ਦੀ, ਮੂਹਰੇ ਬਾਂਦਰ ਮਗਰ ਸ਼ੇਰ ਦੀ।
ਅੱਛਾ।
ਸਕੀਮੀ ਦਾ ਪਹਿਲਾਂ ਹੀ ਕਹਾਣੀ ਆਪਾਂ ਆਪਣੇ ਸੜਕ ਦੇ ਥੱਲੇ ਦੀ, ਪੈਹਾਂ ਦੇ ਥੱਲੇ ਦੀ ਆਪਾਂ ਸੈਂਥਲ ਕਹਿੰਦੇ ਨੂੰ ਪਾਣੀ ਲੰਘਾਉਣ ਵਾਸਤੇ ਆ ਪੂਲੀ ਜੀ ਬਣਾਈ ਹੁੰਦੀ, ਉਹ ਬਾਂਦਰ ਉਹਦੇ ਵਿੱਚ ਵੜ ਗਿਆ।
ਹਾਂ। ਉਹ ਪੁਲੀ ਜਿਹੀ ਬਣਾਈ ਹੁੰਦੀ ਆ। ਅੱਛਾ।
ਬਾਂਦਰ ਤਾਂ ਦੂਜੇ ਪਾਸੇ ਬਾਹਰ ਨਿਕਲ ਜਾ, ਸ਼ੇਰਨੀ ਵੜ ਲਈ, ਸ਼ੇਰਨੀ ਦਾ ਗਲ ਫਸ ਗਿਆ।
ਫੇਰ?
ਤਾਂ ਬਾਂਦਰ ਨੇ ਨਾਲ ਹੀ ਟੰਬਾ ਰੱਖਿਆ ਸੀ, ਚੱਕ ਲਿਆ।
ਅੱਛਾ।
ਆ ਸ਼ੇਰਨੀ ਦੇ ਪਾਤੜਾਂ ਤੇ ਦੇ ਠਾ ਟੰਬਾ ਠਾ ਟੰਬਾ, ਅੱਧਾ ਘੰਟਾ ਉਹਨੇ ਸ਼ੇਰਨੀ ਕੁੱਟੀ।
ਹੂੰ।
ਜਦੋਂ ਕੁੱਟ ਕੱਟ ਖਾ ਕੇ ਸ਼ੇਰਨੀ ਗਈ ਨਾ ਸ਼ੇਰ ਕੋਲੇ, ਸ਼ੇਰ ਕਹਿੰਦਾ ਕਿਆ ਖਾਈ ਟੰਬੇ?
ਹੂੰ।
ਕਹਿੰਦੀ ਜੀ ਤੁਹਾਨੂੰ ਕਿਵੇਂ ਪਤਾ?
ਆਹੋ।
ਕਹਿੰਦਾ ਪਤਾ ਕਿਵੇਂ ਨਾ ਹੋਵੇ, ਕਹਿੰਦਾ ਕੱਲ ਸਾਲਾ ਮੈਨੂੰ ਵੀ ਐਂ ਗਾਲਾਂ ਜਿਹੀਆਂ ਕੱਢ ਕੇ ਲੈ ਗਿਆ। ਕੀ ਇਹ ਤਾਂ ਬਹੁਤ ਤੈਨੂੰ ਬਾਦਸ਼ਾਹ ਸੋਚਿਆ, ਉਹਨੇ ਸੋਚਿਆ ਵੀ ਇਹ ਵੀ ਬੁੜੇ ਨੇ ਚੁੰਡੀ ਵੱਢੀ ਹੈ, ਵੀ ਜੇ ਹੁਣ ਮੈਂ ਬੱਸ ਰੋਕ ਲਿਆ ਕਹਿੰਦਾ ਮੈਂ ਤਾਂ ਬੜਾ ਕੁੱਟਿਆ ਜਾਣਾ, ਇੱਕ ਮੈਂ ਲੇਟ ਹੋ ਜਾਣਾ, ਵੀ ਚੱਲ ਅਗਲੇ ਸਟਾਪ ਤੇ ਮੈਂ ਉਤਰ ਹੀ ਜਾਣਾ।
ਬੰਦ। ਹੂੰ। ਬੜਾ ਸਬਰ ਵੇਖਿਆ ਉਧਰ ਜਿਹੜੀ ਚੁੱਪ ਕਰਕੇ ਬਹਿ ਗਈ।
ਹੁਣ ਸਾਡਾ ਬੁੜਾ ਤਾਂ ਅੱਖਾਂ ਵਿੱਚ ਹੀ ਬੈਠਾ ਕਬੂਤਰ ਵਾਂਗੂ, ਸਾਡਾ ਬੁੜਾ ਇੰਨਾ ਮਾੜਾ ਨਹੀਂ ਵੀ ਹੱਥ ਥਲਾਊਗਾ ਤਾਂ ਟਿੱਚਰੀ ਹੈ।
ਵੇ ਹੋਇਆ ਕੀ?
ਬਈ ਮੁੰਡਿਆਂ ਨੇ ਸੋਚਿਆ ਗੱਲ ਬਣੀ ਨਹੀਂ, ਲਵਾਉਣੀਆਂ ਜ਼ਰੂਰ ਹੈ।
ਅੱਛਾ।
ਮੁੰਡਿਆਂ ਨੇ ਪਿੱਛੇ ਦੀ ਜਾ ਕੇ ਅਤਰੋਂ ਦੇ ਤਿੰਨ ਚਾਰ ਚੁੰਡੀਆਂ ਵੱਢ ਕੇ ਫੇਰ ਪਿੱਛੇ ਹਟ।
ਫੇਰ?
ਅਤਰੋਂ ਡਰਾਈਵਰ ਨੂੰ ਕਹਿੰਦੇ ਮੈਂ ਭਾਈ ਮਾੜੀ ਜਿਹੀ ਬੱਸ ਰੋਕੀ।
ਹਾਂ।
ਹੁਣ ਬੋਲਣਾ ਅਤਰੋਂ ਨੂੰ ਨਹੀਂ ਆਉਂਦਾ।
ਆਹੋ।
ਬਈ ਜੇ ਤੇਰੇ ਚੁੰਡੀ ਵੱਢੀ ਹੈ ਤੂੰ ਸਿੱਧਾ ਕਹਿ ਵੀ ਬੁੜਿਆ ਤੈਂ ਮੇਰੀ ਚੁੰਡੀ ਕਾਹਤੋਂ ਵੱਢੀ?
ਉਹ ਕੀ ਕਹਿੰਦੀ?
ਬੁੜਾ ਨੂੰ ਕਹਿੰਦੇ ਗੱਲ ਸੁਣ ਬੁੜਿਆ, ਧੌਲੀ ਤੇਰੇ ਦਾੜੀ ਆ, ਲੱਤਾਂ ਤੇਰੀਆਂ ਕਵਰ ਚ ਆ, ਨਾ ਤੈਨੂੰ ਸ਼ਰਮ ਨਹੀਂ ਆਉਂਦੀ ਮੈਨੂੰ ਮਿਸ ਕਾਲਾਂ ਮਾਰੀ ਜਾਂਦਾ।
ਤੇਰੇ ਬੁੜੇ ਤੋਂ ਕੁਛ ਨਹੀਂ ਸਰਿਆ।
ਸਾਡਾ ਬੜਾ ਉਦੋਂ ਟਿਚਰੀ, ਉਹਨਾਂ ਪਤੰਦਰ ਨੇ ਕੀ ਜੇ ਟੁੱਟਿਆ ਜਾਂ ਮੋਬਾਈਲ ਕੱਢਿਆ, ਕੱਢ ਕੇ ਹੱਥ ਉਹਦੇ ਪੈਰਾਂ 'ਚ ਮਾਰਿਆ, ਕਹਿੰਦਾ ਬੀਬੇ ਮੈਂ ਤੈਨੂੰ ਮਿਸ ਕਾਲਾਂ ਕੀ ਮਾਰਨੀ ਆ, ਮੇਰਾ ਤਾਂ ਨੈਟਵਰਕ ਹੀ ਨਹੀਂ ਕੰਮ ਕਰਦਾ। Thank you. ਕਿਉਂਕਿ ਬਹੁਤ ਸਾਰੇ ਕਲਾਕਾਰ ਆਏ ਹੋਏ ਆ, ਮੈਂ ਨਹੀਂ ਚਾਹੁੰਦਾ ਕਿ ਕਿਸੇ ਕੋਈ ਮੇਰਾ ਵੀਰ ਇੱਥੋਂ ਖਾਲੀ ਜਾਵੇ ਸਟੇਜ ਤੋਂ। ਮੈਂ ਸੁੱਖੀ ਵੀਰ ਦਾ ਕਿਉਂਕਿ ਉਹਨਾਂ ਨੂੰ ਵਿੱਚੇ ਮੈਂ ਰੋਕਿਆ, ਕਿਉਂਕਿ ਮੈਂ ਦੱਸ ਦੱਸਿਆ ਕਿਉਂਕਿ ਬੇਟੀ ਵਿਚਾਰੀ ਉਹ ਘਰੇ ਇਕੱਲੀ ਰਹਿੰਦੀ ਆ, ਇਸ ਕਰਕੇ ਮੈਂ ਤਾਂ ਥੋੜਾ ਜਲਦੀ ਜਾ ਰਿਹਾ ਵਾਂ। ਮੈਂ ਦੁਬਾਰਾ ਫੇਰ ਹੀ ਡਾਕਟਰ ਮੱਖਣ ਸਿੰਘ ਜੀ, ਜਿੰਨੇ ਵੀ ਪ੍ਰਬੰਧਕ ਕਮੇਟੀ ਹੈ, ਪੁਲਿਸ ਕਰਮਚਾਰੀ, ਪੱਤਰਕਾਰ ਸਾਡੇ ਵੀਰ, ਮਾਵਾਂ ਭੈਣਾਂ, ਜਿੰਨੇ ਵੀ ਸਾਡੇ, ਇਸ ਤੋਂ ਬਾਅਦ ਸਾਡੇ ਹੋਰ ਬਹੁਤ ਪਿਆਰੇ ਕਲਾਕਾਰ ਰਮਲਾ ਭਾਜੀ ਹੋਰੀ ਵੀ ਬੈਠੇ ਆ, ਹੋਰ ਬਹੁਤ ਸਾਰੇ ਕਲਾਕਾਰ ਬੈਠੇ। ਦੁਬਾਰਾ ਫੇਰ ਸੁੱਖੀ ਬਾਈ।
ਪੱਤਰਕਾਰ ਕੌਸ਼ਲ ਮੱਲਾ ਜੀ, ਰਾਮਪਾਲ ਜਰਮਨ ਤੋਂ, ਦਵਿੰਦਰਪਾਲ ਮੱਲਾ ਜੀ, ਤਰਸੇਮ ਸਿੰਘ ਮੱਲਾ ਜੀ। ਜਾਣਾ ਨਹੀਂ ਕਿਸੇ ਨੇ, ਸਾਰਿਆਂ ਨੇ ਇਸੇ ਤਰ੍ਹਾਂ ਪਿਆਰ ਦਾ ਸਬੂਤ ਦੇਣਾ। ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਇੱਕ ਵਾਰ ਫਿਰ ਸੁਖਵਿੰਦਰ ਸੁੱਖੀ ਜੀ। ਉਹ ਜਿੰਨਾ ਇਕੱਠ ਹੈ, ਮੈਨੂੰ ਲੱਗਦਾ ਕਿਉਂਕਿ ਬਾਹਰ ਅੰਦਰ ਵੀ ਜਾਣਾ ਹੁੰਦਾ, ਇੱਕ ਨੰਬਰ ਰੋਡ ਸਾਡੇ ਚੋਣਾਂ ਹੋ ਜਾਣੇ, ਸਾਡੇ ਲੀਡਰ ਕਾਸ ਤੋਂ ਡਰਦੇ ਨੇ? ਲੀਡਰ ਡਰਦਾ।